23 ਮਾਰਚ ਸੰਨ 31 ਦਿਨ ਕਾਲਾ ਹੈ।
ਲੋਕ ਇੱਧਰ ਨੂੰ ਘਰੇ ਦੇਖਣ ਆਉਂਦੇ ਆ।
ਭਗਤ ਸਿੰਘ ਨੂੰ ਗੋਰਿਆਂ ਨੇ ਸੀ ਫਾਂਸੀ ਲਾਇਆ ਹੈ। ਅਸੀਂ ਆਏ ਹਾਂ ਜੀ ਸ਼ਹੀਦ ਭਗਤ ਸਿੰਘ ਜੀ ਦੇ ਜੱਦੀ ਪਿੰਡ, ਪਿੰਡ ਖਟਕੜ ਕਲਾਂ, ਪਿੰਡ ਖਟਕੜ ਕਲਾਂ ਦੇ ਜੱਦੀ ਸ਼ਹੀਦ ਦੇ ਘਰ ਨੂੰ ਜਾਂਦੀ ਇਹ ਸੜਕ। ਸੜਕ ਦੇ ਉੱਪਰ ਪੁਲਿਸ ਦਾ ਪਹਿਰਾ ਤੇ ਲੋਕਾਂ ਦੀ ਆਮਦ ਜਾਂਦ। ਇਹ ਹੈ ਜੀ ਸ਼ਹੀਦ ਏ ਆਜ਼ਮ ਸਰਦਾਰ ਭਗਤ ਸਿੰਘ ਦਾ ਜੱਦੀ ਘਰ, ਖਟਕੜ ਕਲਾਂ, ਐਨਸੈਸਟਰਲ ਹਾਊਸ ਆਫ ਸ਼ਹੀਦ ਆਜ਼ਮ।
ਇੱਥੇ ਵੀ ਨਿਕਲ ਜਾਣਾ।
ਨਹੀਂ, ਗਾਹਾਂ ਨਹੀਂ ਜਾਣ ਦੇਣਾ।
ਹੈਂ?
ਉੱਧਰ ਨਹੀਂ ਜਾਣ ਦੇਣਾ।
ਨਹੀਂ, ਉੱਧਰ ਦੀ ਜਾਂਦੇ ਆ ਲੋਕ। ਆ ਜਾ।
ਇਹ ਹੈ ਜੀ ਸ਼ਹੀਦ ਭਗਤ ਸਿੰਘ ਦਾ ਜੱਦੀ ਘਰ। ਇਹ ਛੋਟੀ ਇੱਟ ਦਾ ਬਣਿਆ ਜੀ, ਨਾਨਕ ਸ਼ਾਹੀ, ਜਿਹਨੂੰ ਇੱਟ ਕਹਿੰਦੇ ਨਾਨਕ ਸ਼ਾਹੀ ਇੱਟ। ਇਹ ਸਮਾਰਕ ਪੰਜਾਬ ਸਰਕਾਰ ਦੇ ਪ੍ਰਾਚੀਨ ਇਤਿਹਾਸਕ ਸਮਾਰਕਾਂ ਦੇ ਪੁਰਾਤਨ ਸਥਾਪਨਾ ਵਿਸ਼ੇਸ਼ਾਂ ਨਾਲ ਸੰਬੰਧਿਤ ਸੰਨ ਦੇ ਐਕਟ ਅਨੁਸਾਰ ਸੁਰੱਖਿਅਤ ਹੈ। ਜੇ ਕੋਈ ਵਿਅਕਤੀ ਇਸ ਸਮਾਰਕ ਨੂੰ ਨਾਸ਼ ਕਰੇਗਾ, ਇਹ ਸ਼ਹੀਦ ਭਗਤ ਸਿੰਘ ਦਾ ਜੱਦੀ ਘਰ। ਇਹ ਹੈ ਜੀ
ਉਹ ਅਸਲ 'ਚ ਹਕੀਕਤ ਹੈ, ਇੱਥੇ ਭਗਤ ਸਿੰਘ ਆਏ ਨਹੀਂ ਕਦੇ।
ਮਿਸਤਰੀ ਭਾਗ ਰਾਮ। ਗੜ੍ਹਸ਼ੰਕਰ ਲਿਖਿਆ ਸ਼ਾਇਦ। ਲੋਕ ਦਰਸ਼ਨ ਦੀਦਾਰ ਕਰਦੇ ਹੋਏ। ਇਹ ਚੱਕੀ ਪਈ ਹੈ ਜੀ ਪੁਰਾਣੇ ਜ਼ਮਾਨੇ ਦੀ।
ਆ ਜਾ, ਇੱਧਰੋਂ ਵੀ ਲੈ ਲਾ।
ਇਹ ਵਸਤਾਂ ਪੁਰਾਣੀਆਂ ਉਸ ਵਕਤ, ਲਾਲਟਨ ਪਈ ਹੈ, ਪ੍ਰੈਸ ਪਈ ਹੈ, ਪੱਖਾ, ਦਧੂਨਾ, ਛਾਬਾ, ਕੰਗਣੀ ਵਾਲੇ ਗਲਾਸ।
ਰੋਟੀ ਕਿੱਦਾਂ?
ਖਿੱਚ ਲਓ, ਖਿੱਚ ਲਓ, ਕੋਈ ਗੱਲ ਨਹੀਂ, ਆਰਾਮ ਨਾਲ ਖਿੱਚੋ, ਛੇਤੀ ਨਾਲ, ਕੋਈ ਗੱਲ ਨਹੀਂ। ਤੂੰ ਵੀ ਖਾਣੀ ਹੈ।
ਇਹ ਜੀ ਭੇਂਟ ਕਰਤਾ ਸਿਮਰਜੀਤ ਕੌਰ ਗੋਬਿੰਦ ਗੜ੍ਹ ਜੇਜੀਆਂ ਨੇ ਬਣਾਈ ਹੈ ਜੀ ਤਸਵੀਰ ਸਰਦਾਰ ਭਗਤ ਸਿੰਘ ਦੀ। ਚਰਖਾ ਪਿਆ, ਬਾਲਟੀ, ਟੱਬ, ਗੜਬੀਆਂ, ਹੋਰ ਸਾਜ਼ੋ ਸਮਾਨ। ਇਹਨਾਂ ਨੂੰ ਮੇਰੂ ਕੀ ਕਹਿੰਦੇ ਸੀ ਉਹ ਜਿਹੜੀਆਂ?
ਹੈਂ?
ਦੂਆ।
ਗਾਗਰਾਂ।
ਗਾਗਰਾਂ।
ਗਾਗਰਾਂ। ਆ ਮੂੜੇ।
ਹਾਂਜੀ।
ਤੇ
ਪੀੜ੍ਹੀ।
ਮੂੜੇ ਕਹਿੰਦੇ ਸੀ।
ਪੀੜ੍ਹੀ, ਪੀੜ੍ਹੀ।
ਮੂੜੇ, ਮੂੜੇ, ਮੂੜੇ ਕਹਿੰਦੇ ਸੀ।
ਉਹ ਪੀੜ੍ਹੀ।
ਆ ਉਰੇ।
ਇਹ ਵੀ ਬੈਠਣ ਲਈ ਹੋਣਾ ਮੈਨੂੰ ਲੱਗਦਾ, ਜੇ ਕਿਸੇ ਨੇ ਉੱਚਾ ਬੈਠਣਾ ਥੋੜ੍ਹਾ।
ਇੱਥੋਂ ਆਪਾਂ ਆਪਣੇ ਸਰੋਤਿਆਂ ਨੂੰ ਦਿਖਾਉਣ ਦੀ ਕੋਸ਼ਿਸ਼ ਕਰਾਂਗੇ ਸ਼ਹੀਦ ਭਗਤ ਸਿੰਘ ਦਾ ਜੱਦੀ ਘਰ।
ਚੱਲੀਏ।
ਕੋਈ ਗੱਲ ਨਹੀਂ।
ਮੇਰੀ ਮੰਮੀ ਦੇ ਵਿਆਹ ਦਾ ਹੈਗਾ।
ਇਹ ਖੂਹ ਆ ਜੀ, ਹੁਣ ਤਾਂ ਪੂਰ ਹੋ ਗਿਆ, ਹੁਣ ਤਾਂ ਸ਼ਾਇਦ ਪੂਰ ਹੋ ਗਿਆ। ਇਹ ਪੰਜਾਬ ਦੀ ਵਿਰਾਸਤੀ ਸਿਸਟਮ ਨੇ ਇਸ ਨੂੰ ਸੰਭਾਲ ਕੇ ਰੱਖਿਆ ਹੋਇਆ, ਜਿਸ ਲਈ ਉਹ ਬੜਾ ਕਾਬਲੇ ਤਾਰੀਫ ਹੈ। ਜੱਦੀ ਘਰ ਸ਼ਹੀਦ ਆਜਮ ਸਰਦਾਰ ਭਗਤ ਸਿੰਘ।
ਡਨ।
ਪੰਜਾਬ ਸਰਕਾਰ ਦਾ ਸਖਤ ਪਹਿਰਾ, NSSG commando.
ਚੱਲ ਆ ਜਾ ਫਿਰ, ਰਸ਼ ਪੈ ਜਾਣਾ।